ਡੇਂਗੂ ਦੇ ਕੇਸਿਸ ਇਸ ਸਾਲ ਸਾਡੇ ਟੂ ਡੇਟ ਜਿਹੜੇ ਕੇਸਿਸ ਰਿਪੋਰਟ ਹੋਏ ਹੈ, ਉਹ 444 ਹੈ। ਮੌਨਸੂਨ ਕਾਫੀ ਹੈਵੀ ਹੋਈ ਸੀ ਔਰ ਆਪਣੇ ਕਾਫੀ ਡਿਸਟ੍ਰਿਕਟਸ 'ਚ ਫਲੱਡ ਵੀ ਆਏ ਸੀ। ਇਹਦੇ ਕਰਕੇ, ਵਾਟਰ ਲੌਗਿੰਗ ਕਰਕੇ, it is natural ਕਿ ਜਿਹੜੇ ਇਹ ਵੈਕਟਰ ਬੋਰਨ ਡਿਜ਼ੀਜ਼ਸ ਹੈ, ਇਹਦੇ ਕੇਸਿਸ ਥੋੜ੍ਹੇ ਜਿਹੇ ਵਧਣਗੇ। ਔਰ ਇਹਦੇ ਅਲਾਰਮਿੰਗ ਸਿੰਪਟਮਸ ਹੁੰਦੇ ਆ, ਜੇ ਕਿਸੇ ਨੂੰ ਇਹਦੀ ਕੰਪਲਿਕੇਸ਼ਨ ਹੋ ਜਾਏ ਆਫਟਰ 5th ਔਰ 7th ਡੇ, ਤਾਂ ਫਿਰ ਪੇਸ਼ੈਂਟ ਨੂੰ ਇਹ ਹੁੰਦਾ ਹੈ ਕਿ ਜਿਵੇਂ ਸ਼ੌਕ ਲਾਈਕ ਸਿੰਪਟਮਸ ਆਉਂਦੇ ਹੈ ਕਿ ਹੱਥ ਪੈਰ ਠੰਡੇ ਹੋ ਗਏ, ਕੋਲਡ ਕਲੈਮੀ ਸਕਿਨ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਕਿਤੋਂ ਵੀ ਬਲੀਡਿੰਗ ਵੀ ਸ਼ੁਰੂ ਹੋ ਸਕਦੀ ਹੈ। ਔਰ ਜਿੱਥੇ ਵੀ ਪਾਣੀ 'ਚ ਲਾਰਵਾ ਆਉਂਦਾ, ਇਹਨੂੰ ਆਪਾਂ ਡਿਸਟਰੋਏ ਕਰਦੇ ਹਾਂ ਔਰ ਲਾਰਵੀਸਾਈਡਲ ਉੱਥੇ ਸਪਰੇਅ ਕਰਦੇ ਹਾਂ। ਅਸੀਂ ਇਸ ਸਾਲ ਸ਼ੁਰੂ 'ਚ ਐਕਟੀਵਿਟੀ ਕਰ ਰਹੇ ਹਾਂ, ਜਿਸ 'ਚ ਸਾਡੀ ਹੈਲਥ ਟੀਮ ਲੋਕਾਂ ਦੇ ਘਰਾਂ 'ਚ ਵੀ ਜਾ ਰਹੀ ਹੈ, ਅਰਬਨ ਏਰੀਆ ਵਿੱਚ ਵੀ, ਰੂਰਲ 'ਚ ਵੀ, ਔਰ ਅਸੀਂ ਸਕੂਲਸ 'ਚ ਵੀ ਜਾ ਕੇ ਬੱਚਿਆਂ ਨੂੰ ਵੀ ਜਾਗਰੂਕ ਕੀਤਾ, ਇਵਨ ਕਾਲਜ ਸਟੂਡੈਂਟਸ ਨੂੰ ਵੀ ਇਹਨਾਂ ਦੀ ਵੀਡੀਓ ਦਿਖਾਉਂਦੇ ਹਾਂ ਔਰ ਜਿੱਥੇ ਆਪਾਂ ਨੂੰ ਲਾਰਵਾ ਮਿਲ ਜਾਂਦਾ, ਉਹਨਾਂ ਨੂੰ ਵਾਟਰ 'ਚ ਲਾਰਵਾ ਦਿਖਾਉਂਦੇ ਹਾਂ, ਤਾਂ ਜੋ ਅੱਗੇ ਤੋਂ ਇਹਦੀ ਪਹਿਚਾਣ ਕਰ ਸਕਣ। ਇਸ ਤਰ੍ਹਾਂ ਹੈ ਕਿ ਜੇ ਮੈਂ ਕਹਿੰਦੀ ਹਾਂ, ਤੁਸੀਂ ਪੇਸ਼ੈਂਟ ਨੂੰ ਨਹੀਂ ਪਤਾ ਉਹਨੂੰ ਕਿਹੜਾ ਬੁਖਾਰ ਹੈ ਨਾ, ਕਿਸੇ ਵੀ ਪੇਸ਼ੈਂਟ ਨੂੰ ਬੁਖਾਰ ਹੋ ਰਿਹਾ ਹੈ ਤੇ ਉਹ ਇੱਕ ਵਾਰੀ ਆਪਣਾ ਚੈੱਕਅਪ ਨੀਅਰੈਸਟ ਹੈਲਥ ਫੈਸਿਲਿਟੀ ਹੈ, ਚਾਹੇ ਉਹ ਸਾਡਾ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਜਿਹੜੇ ਸਾਡੇ ਕੋਲ ਲੁਧਿਆਣਾ ਡਿਸਟ੍ਰਿਕਟ 'ਚ 94 ਹੈ, ਇੱਕ ਵਾਰੀ ਜਾ ਕੇ ਆਪਣਾ ਟੈਸਟ ਕਰਾ ਲਓ ਔਰ ਡਾਕਟਰ ਦੀ ਰਾਏ ਜ਼ਰੂਰ ਲੈ ਲਓ।
ਹਾਂਜੀ ਮੈਮ, ਡੇਂਗੂ ਦੇ ਕੇਸ ਲਗਾਤਾਰ ਵੱਧਦੇ ਜਾ ਰਹੇ ਨੇ, ਕੀ ਪੁਖਤਾ ਇੰਤਜ਼ਾਮ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ doctor Ramandeep Kaur, ਸਿਵਲ ਸਰਜਨ Ludhiana. Dengue ਦੇ ਕੇਸਿਸ ਇਸ ਸਾਲ ਸਾਡੇ ਟੂ ਡੇਟ ਜਿਹੜੇ ਕੇਸਿਸ ਰਿਪੋਰਟ ਹੋਏ ਹੈ, ਉਹ 444 ਹੈ। ਹੁਣ ਨਹੀਂ ਵੱਧ ਰਹੇ ਹੈ, ਹੁਣ ਤੇ ਮੇਰੇ ਖਿਆਲ ਡਿਕਰੀਜ਼ਿੰਗ ਟ੍ਰੈਂਡ ਆ, ਪਲੇਟੋ ਤੇ ਹੈਗੇ ਆ ਕੇਸਿਸ। ਪਰ ਇਸ ਵਾਰੀ ਤੁਹਾਨੂੰ ਪਤਾ ਹੈ ਕਿ ਥੋੜ੍ਹੀ ਸਾਡੀ ਮੌਨਸੂਨ ਕਾਫੀ ਹੈਵੀ ਹੋਈ ਸੀ ਔਰ ਆਪਣੇ ਕਾਫੀ ਡਿਸਟ੍ਰਿਕਟਸ 'ਚ ਫਲੱਡ ਵੀ ਆਏ ਸੀ। ਇਹਦੇ ਕਰਕੇ, ਵਾਟਰ ਲੌਗਿੰਗ ਕਰਕੇ, it is natural ਕਿ ਜਿਹੜੇ ਇਹ ਵੈਕਟਰ ਬੋਰਨ ਡਿਜ਼ੀਜ਼ਸ ਹੈ, ਇਹਦੇ ਕੇਸਿਸ ਥੋੜ੍ਹੇ ਜਿਹੇ ਵਧਣਗੇ। ਤੇ ਸਾਡੇ ਪਰ ਟੂ ਡੇਟ 444 ਕੇਸਿਸ ਹੈ। 2023 'ਚ ਇੱਕ ਵਾਰੀ ਇਹੋ ਜਿਹੇ ਫਲੱਡਸ ਆਏ ਸੀ, ਪਾਣੀ ਜ਼ਿਆਦਾ ਇਕੱਠਾ ਹੋਇਆ ਸੀ, ਤੇ ਉਸ ਟਾਈਮ ਤੇ ਸਾਡੇ ਲੁਧਿਆਣਾ ਵਿੱਚ 1298 ਕੇਸਿਸ ਰਿਪੋਰਟਡ ਸੀ।
ਮੈਮ, ਇਹਦੇ ਸਿੰਪਟਮ ਕੀ ਹੁੰਦੇ ਨੇ, ਜਿਵੇਂ ਮੰਨ ਲਓ?
ਦੇਖੋ, ਡੇਂਗੂ ਦੇ symptom just like any other viral fever symptoms ਹੁੰਦੇ ਆ, ਪਰ ਇਸ 'ਚ ਫੀਵਰ ਥੋੜ੍ਹਾ ਹਾਈ ਗ੍ਰੇਡ ਹੁੰਦਾ ਔਰ ਫੀਵਰ ਦੇ ਨਾਲ ਨਾਲ ਜੁਆਇੰਟ ਪੇਨਸ ਹੋ ਸਕਦੀਆਂ, ਹੈਡੇਕ ਹੋ ਸਕਦੇ ਹੈ ਔਰ ਫਟੀਗ ਹੁੰਦਾ ਬਹੁਤ ਜ਼ਿਆਦਾ, ਨਾਲ ਨੋਜ਼ੀਆ, ਵੋਮਿਟਿੰਗ ਜਿਹਨੂੰ ਆਪਾਂ ਕਹਿੰਦੇ ਹਾਂ ਦਿਲ ਖਰਾਬ ਹੋ ਰਿਹਾ, ਜਾਂ ਉਲਟੀ ਵੀ ਆ ਸਕਦੀ ਹੈ, ਔਰ ਪੇਟ ਵਿੱਚ ਦਰਦ ਜਾਂ ਜਿਹਨੂੰ ਆਪਾਂ ਐਬਡੋਮੀਨਲ ਪੇਨ ਕਹਿੰਦੇ ਹਾਂ, ਇਹ ਵੀ ਹੋ ਸਕਦੀ ਹੈ।
ਔਰ ਇਹਦੇ ਅਲਾਰਮਿੰਗ ਸਿੰਪਟਮਸ ਹੁੰਦੇ ਆ, ਜੇ ਕਿਸੇ ਨੂੰ ਇਹਦੀ ਕੰਪਲਿਕੇਸ਼ਨ ਹੋ ਜਾਏ ਆਫਟਰ 5th ਔਰ 7th ਡੇ, ਤਾਂ ਫਿਰ ਪੇਸ਼ੈਂਟ ਨੂੰ ਇਹ ਹੁੰਦਾ ਹੈ ਕਿ ਜਿਵੇਂ ਸ਼ੌਕ ਲਾਈਕ ਸਿੰਪਟਮਸ ਆਉਂਦੇ ਹੈ ਕਿ ਹੱਥ ਪੈਰ ਠੰਡੇ ਹੋ ਗਏ, ਕੋਲਡ ਕਲੈਮੀ ਸਕਿਨ ਜਿਹਨੂੰ ਆਪਾਂ ਕਹਿੰਦੇ ਹਾਂ, ਜਾਂ ਕਿਤੋਂ ਵੀ ਬਲੀਡਿੰਗ ਵੀ ਸ਼ੁਰੂ ਹੋ ਸਕਦੀ ਹੈ ਫਰੋਮ ਨੋਜ਼, ਮਾਊਥ ਜਾਂ ਯੂਰਿਨ ਦੇ ਨਾਲ, ਪਿਸ਼ਾਬ ਦੇ ਰਾਹੀਂ ਜਾਂ ਲੈਟਰਿਨ ਦੇ ਰਾਹੀਂ ਖੂਨ ਆ ਸਕਦਾ ਹੈ। ਇਹ ਫਿਰ these are alarming signs. ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ, ਮੀਨਸ ਇਮੀਡੀਏਟਲੀ ਉਹਨੂੰ ਹੈਲਥ ਹਸਪੀਟਲ ਜਾਣਾ ਚਾਹੀਦਾ, ਹੈਲਥ ਫੈਸਿਲਿਟੀ ਰਿਪੋਰਟ ਕਰਨਾ ਚਾਹੀਦਾ।
ਮੈਡਮ, ਕਈ ਮੁਹੱਲਿਆਂ ਦੇ ਵਿੱਚ ਵੀ ਮੰਨ ਲਓ ਜਿਹੜੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਉਹਦੇ ਵਿੱਚ ਕਿਵੇਂ ਮੰਨ ਲਓ ਦੇਖਦੇ ਹੋ, ਕਿਵੇਂ ਇਹਦੀ ਪਹਿਚਾਣ ਕੀਤੀ ਜਾਂਦੀ ਹੈ?
ਦੇਖੋ, ਸਾਡੀ ਟੀਮਸ ਨੂੰ ਸਾਰਿਆਂ ਨੂੰ ਪਤਾ ਹੈ ਕਿ ਲਾਰਵਾ ਕਿਵੇਂ ਦਾ ਦਿਖਦਾ, ਪਾਣੀ 'ਚ ਕਿਵੇਂ ਹੁੰਦਾ। ਅਸੀਂ ਇਸ ਸਾਲ ਸ਼ੁਰੂ 'ਚ ਐਕਟੀਵਿਟੀ ਕਰ ਰਹੇ ਹਾਂ ਜਿਸ 'ਚ ਸਾਡੀ ਹੈਲਥ ਟੀਮ ਲੋਕਾਂ ਦੇ ਘਰਾਂ 'ਚ ਵੀ ਜਾ ਰਹੀ ਹੈ, ਅਰਬਨ ਏਰੀਆ ਵਿੱਚ ਵੀ, ਰੂਰਲ 'ਚ ਵੀ, ਔਰ ਅਸੀਂ ਸਕੂਲਸ 'ਚ ਵੀ ਜਾ ਕੇ ਬੱਚਿਆਂ ਨੂੰ ਵੀ ਜਾਗਰੂਕ ਕੀਤਾ, ਈਵਨ ਕਾਲਜ ਸਟੂਡੈਂਟਸ ਨੂੰ ਵੀ ਇਹਨਾਂ ਦੀ ਵੀਡੀਓ ਦਿਖਾਉਂਦੇ ਹਾਂ ਔਰ ਜਿੱਥੇ ਆਪਾਂ ਨੂੰ ਲਾਰਵਾ ਮਿਲ ਜਾਂਦਾ ਉਹਨਾਂ ਨੂੰ ਵਾਟਰ 'ਚ ਲਾਰਵਾ ਦਿਖਾਉਂਦੇ ਹਾਂ ਤਾਂ ਜੋ ਅੱਗੇ ਤੋਂ ਇਹਦੀ ਪਹਿਚਾਣ ਕਰ ਸਕਣ। ਔਰ ਜਿੱਥੇ ਵੀ ਪਾਣੀ 'ਚ ਲਾਰਵਾ ਆਉਂਦਾ, ਇਹਨੂੰ ਆਪਾਂ ਡਿਸਟਰੋਏ ਕਰਦੇ ਹਾਂ ਔਰ ਲਾਰਵੀਸਾਈਡਲ ਉੱਥੇ ਸਪਰੇਅ ਕਰਦੇ ਹਾਂ।
ਆਮ ਲੋਕਾਂ ਨੂੰ ਮੈਡਮ ਨਹੀਂ ਇਸ ਚੀਜ਼ ਦਾ ਪਤਾ ਹੁੰਦਾ ਹੈ, ਉਹ ਕਿਵੇਂ ਪਹਿਚਾਣ ਕਰਨ ਵੀ?
ਅਸੀਂ ਵੀਡੀਓ ਦਿਖਾਉਂਦੇ, ਜਿਹੜੀ ਸਾਡੀ ਟੀਮ ਜਾਂਦੀ ਹੈ, ਜੇ ਕਿਤੇ ਲਾਰਵਾ ਨਹੀਂ ਮਿਲਦਾ ਤੇ ਆਪਾਂ ਉਹਨਾਂ ਨੂੰ ਵੀਡੀਓਜ਼ ਦੇ ਰਾਹੀਂ ਉਹਨਾਂ ਨੂੰ ਇਹ ਦਿਖਾ ਦਿਖਾ ਕੇ ਦੱਸਦੇ ਹਾਂ ਕਿ ਜਿਵੇਂ ਛੋਟੇ ਛੋਟੇ ਜਿਹੇ ਬਲੈਕ ਕਲਰ ਦੇ ਪਾਣੀ 'ਚ ਨਾ ਫਲੋਟ ਕਰਦੇ ਆ, ਤੇ ਅਸੀਂ ਉਹਨਾਂ ਨੂੰ ਇਹ ਦਿਖਾਉਂਦੇ ਹਾਂ ਕਿ ਵੀ ਇਹ ਦੇਖੋ, ਇਹ ਡੇਂਗੂ ਦਾ ਲਾਰਵਾ ਹੈ, ਇਹਦੀ ਇਹ ਪਹਿਚਾਣ ਹੈਗੀ ਹੈ।
ਮੈਮ, ਜੇ ਕਿਸੇ ਨੂੰ ਇੱਦਾਂ ਦੇ ਸਿੰਪਟਮ ਲੱਗਦੇ ਵੀ ਆ, ਡੇਂਗੂ ਦੇ ਵੀ ਸਿੰਪਟਮ ਹੈਗੇ ਆ, ਤੇ ਉਹ ਕਿਵੇਂ ਮਤਲਬ ਆਪਣਾ ਟਰੀਟਮੈਂਟ ਵਗੈਰਾ ਕਰਾਉਣ, ਕਿਉਂਕਿ ਅਦਰ ਹੋਸਪਿਟਲਾਂ ਦੇ ਵਿੱਚ ਕਾਫੀ ਜ਼ਿਆਦਾ ਕੋਸਟਲੀ ਜਿਹੜੇ ਟੈਸਟ ਵਗੈਰਾ ਹੁੰਦੇ ਨੇ।
ਦੇਖੋ, ਇਸ ਤਰ੍ਹਾਂ ਹੈ ਕਿ ਜੇ ਮੈਂ ਕਹਿੰਦੀ ਹਾਂ ਤੁਸੀਂ ਪੇਸ਼ੈਂਟ ਨੂੰ ਨਹੀਂ ਪਤਾ ਉਹਨੂੰ ਕਿਹੜਾ ਬੁਖਾਰ ਹੈ ਨਾ, ਕਿਸੇ ਵੀ ਪੇਸ਼ੈਂਟ ਨੂੰ ਬੁਖਾਰ ਹੋ ਰਿਹਾ ਹੈ ਤੇ ਉਹ ਇੱਕ ਵਾਰੀ ਆਪਣਾ ਚੈੱਕਅਪ ਨੀਅਰੈਸਟ ਹੈਲਥ ਫੈਸਿਲਿਟੀ ਹੈ, ਚਾਹੇ ਉਹ ਸਾਡਾ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਜਿਹੜੇ ਸਾਡੇ ਕੋਲ ਲੁਧਿਆਣਾ ਡਿਸਟ੍ਰਿਕਟ 'ਚ 94 ਹੈ, ਇੱਕ ਵਾਰੀ ਜਾ ਕੇ ਆਪਣਾ ਟੈਸਟ ਕਰਾ ਲਓ ਔਰ ਡਾਕਟਰ ਦੀ ਰਾਏ ਜ਼ਰੂਰ ਲੈ ਲਓ।
ਕੀ ਮੈਸੇਜ ਦੇਣਾ ਚਾਹੁੰਦੇ ਮੈਮ ਲੋਕਾਂ ਨੂੰ?
ਅਬ ਲੋਕਾਂ ਨੂੰ ਇਹੀ ਮੈਸੇਜ ਹੈ, ਬਾਰ-ਬਾਰ ਅਸੀਂ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਵੈਕਟਰ ਬੋਰਨ ਡਿਜ਼ੀਜ਼ਸ ਹੈ ਬਿਲਕੁਲ ਪ੍ਰੀਵੈਂਟੇਬਲ ਹੈ। ਜੇ ਆਪਾਂ ਥੋੜ੍ਹੀ ਜਿਹੀ ਸਾਵਧਾਨੀ ਵਰਤੀਏ ਤਾਂ ਆਪਾਂ ਇਹਨੂੰ ਬਿਲਕੁਲ ਰੋਕ ਸਕਦੇ ਹਾਂ। ਇਹ ਸਾਡੇ ਹੱਥ ਵਿੱਚ ਹੈਗਾ। ਪਾਣੀ ਨਾ ਇਕੱਠੇ ਹੋਣ ਦਿਓ ਆਪਣੇ ਘਰਾਂ 'ਚ, ਆਲੇ ਦੁਆਲੇ ਜਾਂ ਆਪਣੇ ਦਫ਼ਤਰਾਂ 'ਚ। ਜੇ ਕਿਸੇ ਨੂੰ ਬਾਹਰ ਜਾਣਾ ਹੈ, ਆਪਣੇ ਆਪ ਨੂੰ ਕਵਰ ਕਰਕੇ ਜਾਓ, ਅਤੇ ਜੇ ਫਿਰ ਵੀ ਕਿਸੇ ਨੂੰ ਬੁਖਾਰ ਹੋ ਰਿਹਾ ਤਾਂ ਇੱਕ ਵਾਰੀ ਆਪਣੀ ਨੀਅਰੈਸਟ ਹੈਲਥ ਫੈਸਿਲਿਟੀ 'ਚ ਜਾ ਕੇ, ਜਿਹੜੀ ਵੀ ਹੈਲਥ ਫੈਸਿਲਿਟੀ ਹੈ, ਚਾਹੇ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਚਾਹੇ ਉਹ ਡਿਸਟ੍ਰਿਕਟ ਹਸਪੀਟਲ ਹੈ ਜਾਂ ਸਾਡੇ ਬਲੋਕ ਹੋਸਪਿਟਲਸ ਹੈ, ਉੱਥੇ ਜਾ ਕੇ ਡਾਕਟਰ ਦੀ ਰਾਏ ਜ਼ਰੂਰ ਲਓ, ਆਪਣਾ ਟੈਸਟ ਜ਼ਰੂਰ ਕਰਾਓ। ਔਰ ਜੇ ਕਿਸੇ ਨੂੰ ਕੋਈ ਸ਼ੌਕ ਲਾਈਕ ਜਾਂ ਬਲੀਡਿੰਗ ਵਾਲੇ ਸਿੰਪਟਮਸ ਆਉਂਦੇ ਹਨ ਤਾਂ ਇਮੀਡੀਏਟਲੀ ਆਪਾਂ ਹਸਪੀਟਲ ਜਾਣਾ ਹੈ। ਜੇ ਕਿਸੇ ਨੂੰ ਕੋਈ ਮੈਡੀਕਲ ਅਸਿਸਟੈਂਸ ਦੀ ਲੋੜ ਹੈ ਤੇ ਆਪਣਾ ਸਟੇਟ ਹੈਲਪਲਾਈਨ ਨੰਬਰ 104 'ਤੇ ਕਾਲ ਕਰੋ ਔਰ ਐਂਬੂਲੈਂਸ ਲਈ 108 'ਤੇ ਕਾਲ ਕਰੋ।
ਜੇ ਸਰਕਾਰੀ ਹਸਪੀਟਲ ਵੀ ਪਹੁੰਚਦੇ ਨੇ ਤਾਂ ਉਹਦੇ ਵਿੱਚ ਕੀ ਕੀ ਫੈਸਿਲਿਟੀ ਅਵੇਲੇਬਲ ਨੇ?
ਦੇਖੋ, ਸਾਡੇ ਸਰਕਾਰੀ ਹਸਪੀਟਲ 'ਚ ਸਾਰੀ ਫੈਸਿਲਿਟੀਜ਼ ਅਵੇਲੇਬਲ ਹੈ। ਇੱਥੇ ਫ੍ਰੀ ਟੈਸਟਿੰਗ ਹੈ, ਬਾਕੀ ਸਾਰਾ ਮੈਡੀਸਿਨਸ ਵੀ ਬਿਲਕੁਲ ਫ੍ਰੀ ਹੈ। ਔਰ ਜਿਹਨੂੰ ਕਿਸੇ ਨੂੰ ਪਲੇਟਲੇਟ ਦੀ ਲੋੜ ਪੈਂਦੀ ਹੈ, ਉੱਥੇ ਅਸੀਂ ਸਾਡੇ ਕੋਲ ਮਸ਼ੀਨ, ਏਫੈਰੇਸਿਸ ਮਸ਼ੀਨ ਹੁੰਦੀ ਹੈ।
ਤੇ ਉਹ ਸਾਡੇ ਕੋਲ ਉਪਲਬਧ ਹੈ ਔਰ ਅਸੀਂ ਫ੍ਰੀ ਪਲੇਟਲੇਟਸ ਪ੍ਰੋਵਾਈਡ ਕਰਦੇ ਹਾਂ।